ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D eleven news Punjab. ਅੱਜ ਅਸੀਂ ਖੜੇ ਹਾਂ ਪਾਤੜਾਂ ਨਰਵਾਣਾ ਰੋਡ ਦੇ ਉੱਤੇ, ਨੈਸ਼ਨਲ ਹਾਈਵੇ ਦੀ ਸਰਵਿਸ ਰੋਡ ਦੇ ਉੱਤੇ। ਤੁਸੀਂ ਦੇਖ ਰਹੇ ਹੋ, ਹਰ ਰੋਜ਼ ਪਾਤੜਾਂ ਦੇ ਵਿੱਚ ਹਾਦਸੇ ਹੋ ਰਹੇ ਨੇ, ਕਿਉਂਕਿ ਆਵਾਜਾਈ ਹੈ ਜਿਹੜੀ ਬਹੁਤ ਜ਼ਿਆਦਾ ਹੋ ਗਈ ਹੈ ਤੇ ਆਵਾਜਾਈ ਟ੍ਰੈਫਿਕ ਦੀ ਸਮੱਸਿਆ ਜਿਹੜੀ ਉਚਿਤ ਨਹੀਂ, ਕਿਉਂਕਿ ਪਾਤੜਾਂ ਦੇ ਵਿੱਚ ਦੀ ਲੰਘਦੀ ਨੈਸ਼ਨਲ ਹਾਈਵੇਜ਼ ਹੈ ਜਿਹੜੀ, ਉਹ ਪ੍ਰੋਪਰ ਸਹੀ ਤਰੀਕੇ ਨਾਲ ਨਹੀਂ ਬਣਾਈ ਗਈ। ਹਾਈਵੇਜ਼ ਦੀ ਟ੍ਰੈਫਿਕ ਹੈ ਜਿਹੜੀ, ਉਹ ਹਰ ਰੋਜ਼ ਹੈ ਜਿਹੜੀ ਸ਼ਹਿਰ ਦੇ ਵਿੱਚੋਂ ਦੀ ਗੁਜ਼ਰਦੀ ਆ। ਬੇਸ਼ੱਕ ਬਾਹਰ ਬਾਈਪਾਸ ਵੀ ਬਣਿਆ, ਪਰ ਜਿਹੜੀ ਨੈਸ਼ਨਲ ਹਾਈਵੇ ਸ਼ਹਿਰ ਦੇ ਵਿੱਚ ਦੀ ਗੁਜ਼ਰਦੀ ਹੈ, ਸ਼ਹਿਰ ਦੇ ਵਿੱਚ ਦੀ ਜਿਹੜਾ ਪੁਲ ਨਹੀਂ ਹੈਗਾ, ਕੱਟ ਬਹੁਤ ਜ਼ਿਆਦਾ ਨੇ, ਕਿਉਂਕਿ ਇਸ ਜਗ੍ਹਾ ਦੇ ਉੱਤੇ ਪੁਲ ਦੀ ਜ਼ਰੂਰਤ ਬਹੁਤ ਜ਼ਿਆਦਾ ਹੈ। ਪੁਲ ਹੈ ਜਿਹੜਾ ਪਿੱਲਰਾਂ ਦੇ ਉੱਤੇ ਬਣਨਾ ਚਾਹੀਦਾ ਸੀ, ਪਰ ਮਹਿਕਮਾ ਜਿਹੜਾ ਸਰਕਾਰ ਹੈ ਜਿਹੜੀ ਐਨ ਐਚ ਮਹਿਕਮਾ ਜਿਹੜਾ ਇਹ ਪੁਲ ਮਿੱਟੀ ਵਾਲਾ ਬਣਾਉਂਦੇ ਸੀ, ਜਿਸ ਦੇ ਵਜੋਂ ਵਿਰੋਧ ਹੋਇਆ ਤੇ ਪੁਲ ਨਹੀਂ ਬਣਨ ਦਿੱਤਾ, ਜਦ ਕਿ ਚਾਹੀਦਾ ਸੀ ਕਿ ਇੰਨੇ ਸੰਘਣੇ ਸ਼ਹਿਰ ਦੇ ਵਿੱਚ ਪਿੱਲਰਾਂ ਦੇ ਉੱਤੇ ਪੁਲ ਬਣਦਾ ਤਾਂ ਸਾਰੀ ਸਮੱਸਿਆ ਦਾ ਹੱਲ ਜਿਹੜਾ ਹੋ ਸਕਦਾ ਸੀ। ਇਸ ਸਮੇਂ ਅਸੀਂ ਜਿਸ ਜਗ੍ਹਾ ਤੇ ਖੜੇ ਹਾਂ, ਟ੍ਰੈਫਿਕ ਦਾ ਸੋਲਿਊਸ਼ਨ ਨਾ ਹੋਣ ਦੇ ਕਾਰਨ ਹਰ ਰੋਜ਼ ਹਾਦਸੇ ਹੁੰਦੇ ਨੇ। ਟਰੈਕਟਰ ਦੇ ਵਿੱਚ ਕਾਰ ਵੱਜੀ ਹੈ, ਜਿਸ ਦੀ ਜਿਸ ਦਾ ਮਾਲੀ ਨੁਕਸਾਨ ਬਹੁਤ ਜ਼ਿਆਦਾ ਹੋਇਆ ਹੈ ਤੇ ਅ, ਬੰਦਿਆਂ ਦੀ ਬਚਤ ਰਹਿ ਗਈ ਹੈ ਦੋਨੇ ਦੀ, ਟਰੈਕਟਰ ਦੀ ਵੀ ਤੇ ਗੱਡੀ ਦੀ ਵੀ। ਜਿਹੜੀ ਸਮੱਸਿਆ ਹੈ, ਇਸ ਸਮੱਸਿਆ ਦਾ ਸਮਾਧਾਨ ਤਾਂ ਹੋ ਸਕਦਾ ਹੈ ਜੇਕਰ ਇਸ ਸ਼ਹਿਰ ਦੇ ਵਿੱਚ ਪਿੱਲਰਾਂ ਦੇ ਉੱਤੇ ਪੁਲ ਬਣੇਗਾ। ਇਸ ਜਗ੍ਹਾ ਦੇ ਉੱਤੇ ਜਿੱਥੇ ਐਕਸੀਡੈਂਟ ਹੋਇਆ ਹੈ, ਸੜਕ ਸੁਰੱਖਿਆ ਫੋਰਸ ਵਾਲੇ ਜਿਹੜੇ ਮੁਲਾਜ਼ਮ ਨੇ ਤੁਰੰਤ ਪਹੁੰਚੇ ਨੇ ਤੇ ਜਿਨ੍ਹਾਂ ਨੇ ਬੰਦੇ ਹਸਪਤਾਲ ਭੇਜ ਦਿੱਤੇ ਨੇ ਤੇ ਇਸ ਸਮੇਂ ਇਹ ਜਿਹੜੀ ਬਣਦੀ ਕਾਰਵਾਈ ਹੈ ਉਹ ਕਰ ਰਹੇ ਨੇ। ਇਹਨਾਂ ਨਾਲ ਗੱਲ ਵੀ ਕਰਦੇ ਹਾਂ। ਗੱਡੀ ਦਾ ਜਿਹੜਾ ਬਹੁਤ ਜ਼ਿਆਦਾ ਨੁਕਸਾਨ ਹੋਇਆ, ਤੁਸੀਂ ਦੇਖ ਸਕਦੇ ਹੋ, ਇੰਜਨ ਗੱਡੀ ਦਾ ਖਤਮ ਹੋ ਗਿਆ ਹੈ ਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਜਿਹੜੀ ਬੰਦਿਆਂ ਦੀ ਬਚਤ ਰਹਿ ਗਈ ਹੈ ਸਿੱਧੀ ਟੱਕਰ ਹੋਣ ਦੇ ਕਾਰਨ, ਕਿਉਂਕਿ ਟਰੈਕਟਰ ਹੈ ਜਿਹੜਾ ਬਹੁਤ ਜ਼ਿਆਦਾ ਹੈਵੀ ਹੁੰਦਾ ਹੈ।
ਕਿੱਥੋਂ ਇਹ ਪਤਾ ਤੁਸੀਂ ਕਰੋ।
ਡਰਾਈਵਰ ਕਿਹੜਾ ਇਹਦਾ?
ਡਰਾਈਵਰ ਉਹ ਖੜਾ ਪਰਾਂ।
ਡਰਾਈਵਰ।
ਡਰਾਈਵਰ ਸਾਹਿਬ ਆਇਆ।
ਹਾਂਜੀ ਸਰ, ਇਹ ਜਿਹੜਾ ਹਾਦਸਾ ਹੋਇਆ ਹੈ, ਕੀ ਕਾਰਨ ਕਰਕੇ ਹੋਇਆ ਇਹ?
ਇੱਥੇ ਕਹਿੰਦੇ ਜੀ ਪਹਿਲਾਂ ਆਪਾਂ ਉਹ ਟਰੱਕ ਖੜਾ ਸੀ, ਕਹਿੰਦੇ ਉਹ ਗੱਡੀ ਮਤਲਬ ਆਪੋਜ਼ਿਟ ਸਾਈਡ ਤੋਂ ਆ ਰਹੀ ਸੀ ਤੇ ਇੱਕਦਮ ਨਾ ਦੇਖਣ ਕਰਕੇ ਗੱਡੀ ਆਪਸਾ ਆਪੀ ਟੱਕਰਾ ਉਹਦੇ ਵਿੱਚ ਮਤਲਬ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ ਜਿਹੜਾ ਮਾਲੀ ਨੁਕਸਾਨ ਹੋਇਆ ਹੈ, ਪਰ ਬਚਾ ਰਹਿ ਗਿਆ ਬੰਦੇ ਦਾ ਆਪਸੀ।
ਹਾਂਜੀ। ਆਪਸ ਵਿੱਚ ਹੀ ਟੱਕ- ਟਕਰਾਅ ਹੋ ਗਿਆ। ਹਾਂਜੀ। ਹਾਂਜੀ।
ਤਾਂ ਕਰਕੇ ਵੀ ਹਾਂਜੀ ਹਾਂਜੀ, ਅਸੀਂ ਨਾਲੇ ਨਾਲ ਪਤਾ ਲੱਗਿਆ, ਅਸੀਂ ਨਾਲੇ ਨਾਲ ਇੱਧਰ ਆ ਗਏ।
ਤੁਸੀਂ ਤੁਰੰਤ ਹੀ ਇੱਥੇ ਪਹੁੰਚ ਗਏ ਸੀ? ਠੀਕ ਹੈ ਜੀ, ਧੰਨਵਾਦ।